ਗੈਰ ਕਾਨੂੰਨੀ ਕਬਜ਼ਿਆਂ ਨੂੰ ਲੈ ਕੇ ਨਗਰ ਕੌਂਸਲ Jagraon ਸਖਤ ਹੁੰਦੀ ਦਿਖਾਈ ਦੇ ਰਹੀ ਹੈ। ਨਗਰ ਕੌਂਸਲ Jagraon ਦੀ ਸ਼ਿਕਾਇਤ ਤੇ ਮਾਣਯੋਗ ਡੀਸੀ ਸਾਹਿਬ ਦੀਆਂ ਹਦਾਇਤਾਂ ਦੇ ਚੱਲਦਿਆਂ ਨਗਰ ਕੌਂਸਲ ਨੇ ਨਜਾਇਜ਼ ਤੌਰ ਤੇ ਉਸਾਰਿਆ ਘਰ ਪਲਾਂ ਵਿੱਚ ਢਹਿ ਢੇਰੀ ਕਰ ਦਿੱਤਾ। ਨਗਰ ਕੌਂਸਲ ਦੀ ਸੁਰੱਖਿਆ ਲਈ ਲੁਧਿਆਣਾ ਦਿਹਾਤੀ ਦੀ ਪੁਲਿਸ ਵੀ ਵੱਡੀ ਗਿਣਤੀ ਵਿੱਚ ਮੌਜੂਦ ਸੀ।
ਕੀ ਮਸਲਾ ਹੈ?
ਸਰ, ਸਾਨੂੰ ਉਹਨਾਂ ਨੇ ਕੁਛ ਨਹੀਂ ਦੱਸਿਆ। ਸਾਨੂੰ ਅੱਜ ਅੱਜ ਹੀ ਆ ਕੇ ਪੁਲਿਸ ਵਾਲੇ ਦੋ ਕਹਿ ਕੇ ਗਏ, ਤੁਸੀਂ ਆਦਾ ਜਗ੍ਹਾ ਉਹ ਘਰ ਖਾਲੀ ਕਰ ਦਿਓ, ਤੁਹਾਡਾ ਘਰ ਢਾਣਾ।
ਕਾਹਦੇ ਲਈ ਢਾਣਾ ਜੀ, ਕਿਉਂ ਕਹਿੰਦੇ ਇਹ?
ਸਾਨੂੰ ਕੁਛ ਨਹੀਂ ਦੱਸਿਆ ਉਹਨਾਂ ਨੇ।
ਇਹ ਘਰ ਜਿਹੜਾ ਕਿਹਦੇ ਨਾਮ ਤੇ?
ਮੇਰੀ ਮੰਮੀ ਦੇ ਨਾਮ ਤੇ, ਕੁਲਦੀਪ ਕੌਰ ਦੇ। ਇਹ ਮੇਰੇ ਮਤਲਬ ਸਾਡੇ ਮਤਲਬ ਮੇਰੇ ਡੈਡੀ ਦੇ ਗਾਂ ਦੇ ਮਤਲਬ ਦਾਦੇ ਦੂਦੇ ਦਾ ਕਿਸੇ ਦਾ ਵੀ ਉਹਨਾਂ ਨੇ ਜਗ੍ਹਾ ਸਾਨੂੰ ਦਿੱਤੀ ਹੋਈ ਆ, ਮੇਰੇ ਤਾਏ ਵੱਲੋਂ ਪ੍ਰੋਵਾਈਡ ਹੋਈ ਸੀ ਇਹ।
ਨੋਟਿਸ ਭੇਜਿਆ?
ਸਾਨੂੰ ਨੋਟਿਸ ਨਹੀਂ ਆਇਆ। ਤੁਸੀਂ ਦੇਖੋ ਬਾਹਰ ਕਿਤੇ ਲੱਗਿਆ ਨੋਟਿਸ? ਜਿਹੜਾ ਉਹਨਾਂ ਨੇ ਸਾਨੂੰ ਜਿੰਨੇ ਟਾਈਮ ਪਹਿਲਾਂ ਨੋਟਿਸ ਭੇਜਿਆ ਸੀ, ਉਸ ਟਾਈਮ ਦਾ ਅਸੀਂ ਜਵਾਬ ਦਿੱਤਾ ਸੀ ਪੁਰਾਣੇ ਈਓ ਨੂੰ, ਉਹਨਾਂ ਨੇ ਐਕਸੈਪਟ ਕੀਤੀ, ਮੰਨੀ ਇਹ ਚੀਜ਼।
ਕਿੰਨੇ ਟਾਈਮ ਪਹਿਲਾਂ ਦੀ ਗੱਲ ਹੈ?
ਇਹ ਸ਼ਾਇਦ 4-5 ਮਹੀਨੇ ਪਹਿਲਾਂ ਦੀ ਗੱਲ ਆ।
ਹੁਣ ਤੁਹਾਡਾ ਕੋਰਟ 'ਚ ਹੀ ਕੇਸ ਹੈ?
ਹਾਂਜੀ।
ਤੁਹਾਨੂੰ ਕੋਈ ਸਟੇ ਵਗੈਰਾ ਮਿਲਿਆ ਸੀ ਦੁਕਾਨ ਦੇ?
ਸਾਨੂੰ ਮਤਲਬ ਅਸੀਂ ਕੋਰਟ 'ਚ ਕੇਸ ਲਗਾਇਆ ਹੋਇਆ ਵਾ, ਸਾਨੂੰ ਆਰਡਰ ਮਿਲਿਆ, ਉਹਨਾਂ ਨੇ ਅਗਲੀ ਡੇਟ ਦਿੱਤੀ ਆ। ਅਗਲੀ ਜੇ ਡੇਟ ਦਿੱਤੀ ਆ, ਜੱਜ ਦੇ ਆਰਡਰ, ਜੱਜ ਦੀ ਪਰਮਿਸ਼ਨ ਤੋਂ ਬਿਨਾਂ ਕਿਵੇਂ ਢਾਹ ਸਕਦੇ ਜਦੋਂ ਕੇਸ ਚੱਲ ਰਿਹਾ ਕੋਰਟ 'ਚ ਤਾਂ? ਜੇ ਉਹ ਨਹੀਂ ਮੰਨਦੇ ਪਏ, ਸਾਨੂੰ ਇੰਨੀ ਛੇਤੀ ਤਾਂ ਸਟੇ ਮਿਲ ਨਹੀਂ ਰਹੀ ਸੀ ਸਾਨੂੰ ਤਾਂ ਇੱਕ ਦਿਨ ਤੇ ਅੱਜ ਹੀ ਤਾਂ ਦੱਸਿਆ ਉਹਨਾਂ ਨੇ।
ਮਾਮਲਾ ਹਜੇ ਕੋਰਟ 'ਚ ਵਿਚਾਰ ਅਧੀਨ ਹੈ?
ਹਾਂਜੀ।
ਤੁਹਾਡੇ ਫਾਦਰ ਸਾਹਿਬ ਤੇ ਪਹਿਲਾਂ ਵੀ ਕੋਈ ਪਰਚੇ?
ਨਹੀਂ, ਕੋਈ ਪਰਚਾ ਨਹੀਂ।
ਪਰਚਾ ਦਰਜ ਤੁਹਾਡੇ ਤੇ ਹੈ ਕੋਈ?
ਨਹੀਂ। ਹਾਂਜੀ, ਬ੍ਰਦਰ ਤੇ ਪਰਚਾ ਹੈਗਾ। ਮੇਰੇ ਬ੍ਰਦਰ ਦੀ ਲਵ ਮੈਰਿਜ ਹੋਈ, ਉਸ ਤੋਂ ਬਾਅਦ ਚ ਪੁਲਿਸ ਵੱਲੋਂ ਪਰਚੇ ਦਿੱਤੇ ਗਏ, ਉਹ ਵੀ ਨਾਮ ਜਾਪੀ ਦੇ ਵਿੱਚ।
ਨਹੀਂ, ਉਹ ਤਾਂ ਸੱਤ ਪੁਲਿਸ ਦਾ ਕਹਿਣਾ ਤਾਂ ਸੱਤ ਪਰਚੇ ਨੇ ਜੀ।
ਸੱਤ ਪਰਚੇ ਐਨਡੀਪੀਐਸ ਦੇ?
ਨਹੀਂ, ਵਿੱਚ ਆਰਮ
ਹਾਂਜੀ,
ਰਾਜੇ, ਪਰਚੇ ਦੀ ਗੱਲ ਨਹੀਂ ਕਰਦੇ ਕਿ ਜਦੋਂ ਤੇਰੇ ਬ੍ਰਦਰ ਦੇ ਨਾਂ ਹੀ ਜਗ੍ਹਾ ਹੈ ਨਹੀਂ ਕਿ ਕਿਉਂ ਢਾਹ ਰਹੇ ਆ?
ਸਾਨੂੰ ਨਹੀਂ ਸਰ ਕੁਛ ਵੀ ਪਤਾ। ਇਹ ਮੇਰੀ ਮੰਮੀ ਦੇ ਨਾਮ ਦੇ ਉੱਤੇ ਜਗ੍ਹਾ ਪਹਿਲਾਂ ਮੇਰੇ ਤਾਏ ਵੱਲੋਂ ਸੀਗੀ ਦਿੱਤੀ ਗਈ, ਮਤਲਬ ਸਾਡੀ ਵੰਡਵੀਂ ਜਗ੍ਹਾ, ਸਾਰੇ ਮੇਰੇ ਤਾਏ ਚਾਚੇ ਹੀ ਰਹਿੰਦੇ ਇੱਥੇ। ਸਾਨੂੰ ਨਹੀਂ ਪਤਾ ਉਹ ਕਿਉਂ ਕਰ ਰਹੇ ਆ ਸਾਰਾ ਕੁਝ।
ਬੱਚਾ ਘਬਰਾਇਆ ਵਿਆ, ਇਹਦੀ ਮੰਮੀ ਦੇ ਨਗਰ ਤੇ ਥਾਂ ਆ।
ਤੁਸੀਂ ਕੌਣ?
ਤੇ ਅਸੀਂ, ਮੈਂ ਚਾਚਾ ਮਹਿਤਾ ਜੀ।
ਠੀਕ ਹੈ ਜੀ।
ਕੀ ਨਾਮ ਹੈ? ਕਮੇਟੀ ਚੜੀ ਹੋਇਆ ਬਲਦੇਵ ਸਿੰਘ।
ਵੀਰ ਜੀ, ਉਹ ਕਹਿੰਦੇ ਕਿ ਜਿਹੜੇ ਉਹ ਜਿਹਦੇ ਤੇ ਨਸ਼ਾ ਤਸਕਰ ਦੇ ਪਰਚੇ ਕੀਤੇ ਹੋਏ ਇਹਦੇ ਬ੍ਰਦਰ ਤੇ, ਉਹ ਉਹਦੀ
ਮੇਰੇ ਭਰਾ ਪਹਿਲਾਂ ਤਾਂ ਉਹਦੇ ਵੱਲੋਂ ਕੋਈ ਚੀਜ਼ ਬਣਾਈ ਨਹੀਂ ਹੋਈ ਹੈਗੀ ਗੀ।
ਧੱਕੇ ਪਾਈ ਜਾਂਦੇ ਜੀ। ਐਵੇਂ ਪਾਈ ਜਾਂਦੇ ਆ।
ਜਾਣੀ ਕਿ ਬ੍ਰਦਰ ਦੇ ਨਾਂ ਤੁਹਾਡੇ?
ਹਾਂਜੀ।
ਮੈਂ ਦੱਸਦਾ ਜੀ, ਇਹਨੂੰ ਬੁਲਾਇਆ। ਇਹ ਜਿਹੜਾ ਜਗ੍ਹਾ ਨਾ, ਇਹ ਸਾਡੇ ਬਜ਼ੁਰਗ ਦਰਸ਼ਨ ਸਿੰਘ ਗਿੱਲ ਆ, ਬਜ਼ੁਰਗਾਂ ਦੀ ਜਗ੍ਹਾ ਵਾ, ਦਿੱਤੀ ਵੀ ਬਜ਼ੁਰਗਾਂ ਨੇ ਵੰਡ ਕੇ ਦਿੱਤੀ ਇਹਨਾਂ ਨੂੰ।
ਨਾਮ ਕੀ ਹੈ ਤੁਹਾਡਾ?
ਮੈਨੂੰ ਮੇਰੀ ਉਧਰ ਹੈ, ਇਹ ਪੰਜ ਭਰਾ ਸੀ, ਇਹਨਾਂ ਨੂੰ ਇੱਧਰ ਦਿੱਤੀ ਆ। ਤੇ ਇਹ ਆ ਹੁਣ ਇਸ ਬਾਕੀ ਗੱਲਾਂ ਦਾ ਮੈਨੂੰ ਪਤਾ ਨਹੀਂਗਾ। ਇਹ ਜਿਹੜੀ ਆ ਬਜ਼ੁਰਗਾਂ ਦੀ ਜਗ੍ਹਾ ਹੀ ਆ, ਇਹ ਪੁਰਾਣਿਆਂ ਬਜ਼ੁਰਗਾਂ, ਸਾਡੇ ਬਜ਼ੁਰਗਾਂ ਨੇ ਦਿੱਤੀ ਇਹਨਾਂ ਨੂੰ ਵੰਡ ਕੇ ਪੰਜਾਂ ਜਣਿਆਂ ਨੂੰ, ਤੇ ਉਧਰ ਜਿਹੜੀ ਮੇਰੀ ਉਧਰ ਸੀਗੀ।
ਮੈਨੂੰ ਉਧਰ ਦੇ ਸੀ, ਵੱਡਾ ਸੀ, ਤੇ ਸਾਰੀ ਇੱਧਰਲੀ ਸਾਰੇ ਪੰਜਾਂ ਨੂੰ ਵੰਡਤੀ ਸੀ।
ਜਿਹੜੀ ਅੱਜ ਨਗਰ ਕੌਂਸਲ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਇੱਥੇ ਕਰਨ ਲਈ ਆਏ ਹੋਏ ਆ ਢਾਉਣ ਦੇ ਲਈ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਜਾਣੀ ਇਹ ਹਾਂਜੀ। ਹਾਂਜੀ। ਇਹ ਇਸੇ ਕਰਕੇ ਮੈਂ ਆਇਆ ਜੀ। ਮੇਰਾ ਦੱਸਣ ਦਾ ਮਤਲਬ ਇਹ ਹੈ ਵੀ ਇਹ ਬਜ਼ੁਰਗਾਂ ਦੀ ਜਗ੍ਹਾ ਵਾ, ਇਹ ਪੁਰਾਣੀ ਦੋ ਦੋ ਵਿਸਵੇ ਜਗ੍ਹਾ ਜੀ, 2.25 ਵਿਸਵੇ।
ਕਮੇਟੀ ਚੜ੍ਹ ਵੀ ਗਈ ਜੀ ਇਹਦੇ ਨਾਂ ਤੇ।
ਤੇ
ਇਹ ਮੇਰੀ ਗੱਲ ਸੁਣੋ ਜੀ, ਇਹ ਮੁੰਡੇ ਦੇ ਨਾਂ ਜਗ੍ਹਾ ਵਾ ਉਹਨਾਂ ਦੇ ਜਿੰਨਾਂ ਦਾ ਘਰ ਹੈ?
ਨਹੀਂ ਨਹੀਂ ਨਹੀਂ, ਮੁੰਡੇ ਦੇ ਨਾਂ ਕਿੱਥੇ ਹੈ ਜੀ?
ਕਿਹਦੇ ਨਾਂ ਜਗ੍ਹਾ ਜੀ?
ਇਹ ਤਾਂ ਬਜ਼ੁਰਗਾਂ ਦੇ, ਇਹਦੀ ਮੰਮੀ ਦੇ ਨਾਂ ਹੋ ਗਈ ਹੋਣੀ ਆ, ਮਤਲਬ ਇਹ ਬਜ਼ੁਰਗਾਂ ਨੇ ਵੰਡ ਕੇ ਦੇਤੀ ਸੀ। ਹਾਂਜੀ, ਇਹ ਹਾਂ, ਜੱਦੀ ਇਹ ਪੁਰਾਣੀ ਆ ਬਜ਼ੁਰਗਾਂ ਤੋਂ।
ਜੱਦੀ ਜਗ੍ਹਾ ਜੀ ਮਤਲਬ ਕਹਿਣਾ ਚਾਹੁੰਦਾ।
ਸਾਡੀ ਮਾਤਾ ਡੈਡੀ ਪਹਿਲਾਂ ਚਲੇ ਗਏ ਸੀ, ਮਾਤਾ ਬਾਅਦ ਚ ਗਈ ਆ, ਮਾਤਾ ਨੇ ਦਿੱਤੀ ਸਾਰਿਆਂ ਨੂੰ।
ਠੀਕ ਹੈ।
ਇਸ ਤਰ੍ਹਾਂ ਜੀ, ਇਹ ਸਾਡੇ ਕੋਲ ਜਿਹੜਾ ਹੈਗਾ, ਇਹਨੂੰ ਅਸੀਂ ਢਾਉਣ ਦਾ ਸੀਗਾ ਸਾਡੇ ਕੋਲ ਪਹਿਲਾਂ ਸਾਡਾ ਪ੍ਰੋਗਰਾਮ, ਪਰ ਉਹਦੇ ਵਿੱਚ ਇਹਨਾਂ ਨੇ ਕੋਰਟ ਦੇ ਵਿੱਚ ਸਹਾਰਾ ਲਿਆ ਕੋਰਟ ਦਾ, ਤੇ ਕੋਰਟ ਨੇ ਅਗਲੀ ਤਰੀਕ ਇਹਨਾਂ ਨੂੰ ਦਿੱਤੀ ਹੈ। ਅਸੀਂ ਵੀ ਆਪਣੇ ਜਿਹੜੇ ਇਹਨਾਂ ਦੇ ਕਾਗਜ਼ ਜਿਹੜੇ ਇਹਨਾਂ ਨੇ ਸਾਨੂੰ ਦਿੱਤੇ ਨੇ, ਉਹ ਅਸੀਂ ਆਪਣੇ ਜਿਹੜਾ ਸਾਡਾ LA ਹੈਗਾ ਨਗਰ ਕੌਂਸਲ ਦਾ ਲੀਗਲ ਐਡਵਾਈਜ਼ਰ, ਅਸੀਂ ਉਹਨੂੰ ਭੇਜਾਂਗੇ। ਜੋ ਵੀ ਉਹਨਾਂ ਦਾ ਅੱਗੋਂ ਸਾਨੂੰ ਜੋ ਵੀ ਹੋਊਗਾ ਲੀਗਲ ਆਦੇਸ਼, ਉਹਦੇ ਮੁਤਾਬਕ ਅੱਗੇ ਅਸੀਂ ਕਾਰਵਾਈ ਕਰਾਂਗੇ।
ਸਰ ਜੋ ਆਇਆ ਹੈਗਾ ਤੁਹਾਨੂੰ ਨੋਟਿਸ ਵਗੈਰਾ ਪਹਿਲਾਂ ਪਤਾ ਨਹੀਂ ਲੱਗਾ ਤੁਹਾਨੂੰ ਜੀ?
ਜੀ। ਨਹੀਂ, ਹੁਣੀ ਸਟੇ ਇਹਨਾਂ ਨੇ ਹੁਣੀ ਦਿੱਤਾ ਸੀ ਸਾਨੂੰ। ਹੁਣੇ ਜਿਹੜਾ ਕਾਗਜ਼ ਪੱਤਰ ਜੋ ਵੀ ਦਿੱਤੇ ਆ, ਉਹ ਸਾਨੂੰ ਮੌਕੇ ਤੇ ਹੁਣ ਇਹਨਾਂ ਦਾ ਸੰਮਣ ਵੀ ਹੁਣੀ ਪ੍ਰਾਪਤ ਹੋਇਆ। ਅੱਜ ਦੀ ਡੇਟ 'ਚ ਹੀ ਨੇ ਸਾਰੇ ਕਾਗਜ਼ ਪੱਤਰ ਜੋ ਵੀ ਹੈ।
ਇਹ ਸਰ ਜੋ ਮਕਾਨ ਹੈਗਾ ਅਨਲੀਗਲ ਤੌਰ ਤੇ ਬਣਾਇਆ ਗਿਆ ਤਾਂ ਢਾਇਆ ਜਾ ਰਿਹਾ ਜਾਂ ਕੋਈ ਨਸ਼ੇ ਦਾ ਜੋ ਹੈਗਾ ਜੋ ਕਾਰਨ ਤੱਕ ਢਾਇਆ ਜਾ ਰਿਹਾ?
ਦੇਖੋ, ਇਹ ਤਾਂ ਹਾਇਰ ਅਥਾਰਟੀਜ਼ ਨੂੰ ਉਹ ਬਿਆਨ ਦੇ ਸਕਦੇ ਆ ਇਸ ਮਸਲੇ ਦੇ ਉੱਤੇ। ਸਾਨੂੰ ਤਾਂ ਉਹਨਾਂ ਨੇ ਜੋ ਫੀਲਡ, ਅਸੀਂ ਤਾਂ ਕਿਉਂਕਿ ਫੀਲਡ ਵਾਲੇ ਬੰਦੇ ਆ, ਤੇ ਫੀਲਡ 'ਚ ਆਪਣਾ ਜੋ ਉਹਨਾਂ ਨੇ ਸਾਨੂੰ ਵਰਕ ਉਹਨਾਂ ਨੇ ਸਾਨੂੰ ਅਲਾਟ ਕੀਤਾ, ਉਹ ਅਸੀਂ ਆਪਣੀ ਡਿਊਟੀ ਕਰਨ ਵਾਸਤੇ ਆਏ ਸੀ।
ਸਰ, ਤੁਸੀਂ ਕਿੱਥੋਂ ਆਏ ਹੋ?
ਹਾਂਜੀ, ਮੈਂ ਨਗਰ ਕੌਂਸਲ ਦੋਰਾਹਾ, ਇਹ ਦੋਰਾਹੇ ਤੋਂ ਮੇਰੀ ਪੋਸਟਿੰਗ ਹੈ।
ਤੁਸੀਂ ਕਿੱਥੋਂ ਆਏ ਜੀ?
ਇੱਥੇ ਮੇਰੇ ਕੋਲ ਐਡੀਸ਼ਨਲ ਚਾਰਜ ਹੈ, ਸੋ ਐਜ ਅ ਸੁਪਰਡੈਂਟ ਜੀ।
ਜੀ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਵਿਸ਼ਨੂੰ ਦੱਤ ਹੈ ਜੀ।
ਠੀਕ।
ਮੈਂ ਹਰਨਰਿੰਦਰ ਸਿੰਘ ਸ਼ੇਰਗਿੱਲ, ਮੈਂ ਇੱਥੇ ਐਗਜ਼ੀਕਿਊਟਿਵ ਆਫੀਸਰ ਹਾਂ। ਮੇਰੇ ਕੋਲ ਐਡੀਸ਼ਨਲ ਚਾਰਜ ਹੈ Jagraon ਸਿਟੀ ਦਾ ਜੀ।
ਅੱਛਾ ਜੀ, ਕੀ ਮਸਲਾ ਹੈ ਜੀ ਅੱਜ ਇੱਥੇ ਆਪਾਂ ਘਰ ਢਾਉਣ ਆਏ ਹਾਂ?
ਇਹ ਘਰ ਜਿਹੜਾ ਹੈਗਾ ਜੀ, ਯੁੱਧ ਨਸ਼ਿਆਂ ਵਿਰੁੱਧ ਤਹਿਤ ਗਵਰਨਮੈਂਟ ਆਫ ਪੰਜਾਬ ਦੀ ਜਿਹੜੀ ਚੱਲਦੀ ਪਈ ਹੈ ਪਾਲਿਸੀ, ਜਿਹਦੇ ਵਿੱਚ ਜ਼ੀਰੋ ਟੋਲਰੈਂਸ ਦੀ ਜਿਹੜੀ ਪਾਲਿਸੀ ਹੈਗੀ ਹੈ, ਉਹਦੇ ਤਹਿਤ ਸਾਨੂੰ ਪੁਲਿਸ ਡਿਪਾਰਟਮੈਂਟ ਤੋਂ ਔਰ ਐਸਡੀਐਮ ਆਫਿਸ ਤੋਂ ਜਿਹੜੀ ਲਿਸਟ ਪ੍ਰਾਪਤ ਹੋਈ ਸੀਗੀ, ਉਹਦੇ ਵਿੱਚ ਇਹਨਾਂ ਜਿਹੜੇ ਸੀ, ਕੀ ਨਾਮ ਹੈ ਇਹਨਾਂ ਨੇ, ਕਿਹੜੇ ਡੌਨ ਹੈ, ਅਜੇ ਡੌਨ ਜਾਂ ਅਜੇ ਸਿੰਘ, ਅਜੇ ਸਿੰਘ ਪੁੱਤਰ ਕਾਕਾ ਸਿੰਘ ਡੌਨ ਜਿਹੜੇ ਹੈਗੇ ਆ, ਉਹਨਾਂ ਦੀ ਇਹ ਰਿਹਾਇਸ਼ ਦੱਸੀ ਜਾਂਦੀ ਹੈਗੀ ਹੈ। ਔਰ ਉਹਦੇ ਤਹਿਤ ਇਹ ਜੋ ਵੀ ਇਹਨਾਂ ਦੇ ਉੱਪਰ ਪਰਚੇ ਵਗੈਰਾ ਵੀ ਕੁਝ ਪੁਲਿਸ ਡਿਪਾਰਟਮੈਂਟ ਵਿੱਚ ਦਰਜ ਹੋਏ ਹੋਣਗੇ। ਇਹਨੂੰ ਸਾਡੇ ਵੱਲੋਂ ਪਹਿਲਾਂ ਨੋਟਿਸਸ ਵੀ ਕਾਫੀ ਕੱਢੇ ਗਏ ਹੈਗੇ ਆ, ਜਿਹਦੇ ਵਿੱਚ ਇਹਨਾਂ ਨੇ ਸਰਕਾਰੀ ਪ੍ਰਾਪਰਟੀ ਦੇ ਉੱਪਰ ਕੁਝ ਕਬਜ਼ਾ ਕੀਤਾ ਹੋਇਆ ਜਾਂ ਇਸ ਦੇ ਵਿੱਚ ਇਹਨਾਂ ਨੇ ਬਿਲਡਿੰਗ ਵਾਇਲੇਸ਼ਨਸ ਜਿਹੜੀਆਂ ਕੀਤੀਆਂ ਹੈ, ਜਿਹਦੇ ਤਹਿਤ ਇਹ ਕਾਰਵਾਈ ਜਿਹੜੀ ਹੈ ਉਹ ਡਰੱਗ ਪੈਡਲਰਸ ਦੇ ਉੱਪਰ ਇਹ ਕੀਤੀ ਗਈ ਹੈ।
ਸਰ, ਪਹਿਲਾਂ ਇਹ ਕਾਰਵਾਈ ਰੋਕ ਕਿਉਂ ਦਿੱਤੀ ਸੀਗੀ ਅੱਜ ਤੋਂ 2-3 ਘੰਟੇ ਪਹਿਲਾਂ, ਅੱਜ ਕੁਝ ਟਾਈਮ ਪਹਿਲਾਂ ਹੀ ਅਸੀਂ ਇੱਥੇ ਆਏ ਸੀ।
ਮੈਂ I was little busy in Chandigarh ਤੋਂ ਮੈਂ ਵਾਪਸ ਆ ਰਿਹਾ ਸੀਗਾ। ਉਸ ਟਾਈਮ ਦੇ ਉੱਪਰ ਇਹਨਾਂ ਦੇ ਜਿਹੜੇ ਹੈਗੇ ਆ ਕਾਕਾ ਜਿਹੜੇ ਕਹਿ ਰਹੇ ਉਹਨਾਂ ਵੱਲੋਂ ਕੋਈ ਕੋਰਟ ਦੇ ਡਾਕੂਮੈਂਟਸ ਦਾ ਕੁਝ ਵੇਰਵਾ ਦਿੱਤਾ ਜਾ ਰਿਹਾ ਸੀ, ਜਿਸ ਕਰਕੇ ਸਾਡੇ ਆਫੀਸ਼ੀਅਲਸ ਨੂੰ ਜਾਂ ਡਿਪਾਰਟਮੈਂਟ ਦੇ, ਪੁਲਿਸ ਡਿਪਾਰਟਮੈਂਟ ਦੇ ਬੰਦਿਆਂ ਵੱਲੋਂ ਥੋੜਾ ਜਿਹਾ ਇਹਨੂੰ ਕਲੈਰੀਫਿਕੇਸ਼ਨ ਲੈਣ ਵਾਸਤੇ ਇਹ ਵੇਟ ਕੀਤੀ ਗਈ ਸੀ।
ਜਗ੍ਹਾ ਸਰ ਇਹਦੇ ਨਾਂ ਤੇ ਹੈਗੀ ਹੈ?
ਇਹਦੀ ਪ੍ਰਾਪਰਟੀ ਕਿਹੜੀ ਹੈਗੀ ਹੈ, ਦੱਸੋ?
ਕਿਹਦੀ ਹੈ?
ਇਹਨਾਂ ਕੋਲ ਮਲਕੀਅਤ ਸ਼ੋਅ ਨਹੀਂ ਹੈਗੀ ਹਲੇ। ਹਲੇ ਉਹ ਬਿਲਡਿੰਗ ਵਾਇਲੇਸ਼ਨਸ ਜਿਹੜੀ ਹੈਗੀ, ਕੋਈ ਨਕਸ਼ਾ ਪਾਸ ਨਹੀਂ ਹੈ, ਕੋਈ ਪ੍ਰਾਪਰਟੀ ਦਾ ਪ੍ਰਾਪਰਟੀ ਟੈਕਸ ਨਹੀਂ ਕੋਈ ਜਮ੍ਹਾਂ ਕਰਾਇਆ ਹੋਇਆ ਕੁਝ ਵੀ ਇਹਨਾਂ ਨੇ ਸਾਡੇ ਕੋਲ। ਔਰ ਮੇਨ ਹੈਗਾ ਡਰੱਗ ਪੈਡਲਰਸ ਦੀ ਲਿਸਟ ਵਿੱਚ ਇਹਨਾਂ ਦਾ ਨਾਮ ਸੀਗਾ ਔਰ ਯੁੱਧ ਨਸ਼ਿਆਂ ਵਿਰੁੱਧ ਤਹਿਤ ਜਿਹੜਾ ਹੈ ਕਾਰਵਾਈ ਬਾਕੀ ਸਾਰੇ ਸ਼ਹਿਰਾਂ ਦੇ ਵਿੱਚ, ਸਾਰੀ ਸਟੇਟ ਦੇ ਵਿੱਚ ਕੀਤੀ ਜਾ ਰਹੀ ਹੈ। Jagraon ਸ਼ਹਿਰ ਵੀ it's also one of them. And
Sir, ਇੱਕ ਜਿਹੜਾ ਪ੍ਰਾਪਰਟੀ ਟੈਕਸ ਦਾ ਤੁਸੀਂ ਗੱਲ ਕਰ ਰਹੇ ਹੋ, ਇਹ ਜਿਹੜਾ ਮਕਾਨ ਹੈਗਾ ਐਡਾ ਲੱਗਦਾ ਨਹੀਂ ਹੈ ਵੀ ਇਹ ਤੇ ਪ੍ਰਾਪਰਟੀ ਟੈਕਸ ਲੱਗਿਆ ਹੁੰਦਾ, ਕਿਉਂਕਿ ਉਹਦੀ ਵੀ ਕੋਈ ਲਿਮਟ ਹੈਗੀ ਵੀ ਇਸ ਤਰ੍ਹਾਂ ਕੀ ਲੱਗਦਾ ਜੀ।
ਮੈਂ ਜਸਟ, ਮਾਈ ਡੀਅਰ ਫਰੈਂਡ, ਮੈਂ ਇੱਕ ਜਸਟ ਐਗਜ਼ਾਮਪਲ ਲਈ ਸੀ। ਬਿਲਡਿੰਗ ਵਾਇਲੇਸ਼ਨਸ ਦੇ ਵਿੱਚ ਕੁਝ ਵਾਇਲੇਸ਼ਨਸ ਕੁਝ ਹੋਰ ਵੀ ਹੋ ਸਕਦੀਆਂ ਹੈਗੀਆਂ। ਪ੍ਰਾਪਰਟੀ ਟੈਕਸ ਦਾ ਹੋ ਸਕਦਾ ਨਾ ਹੋਵੇ, ਬਟ ਹੋਰ ਬਿਲਡਿੰਗ ਵਾਇਲੇਸ਼ਨਸ ਵੀ ਹੈਗੀਆਂ ਜਿਹਦੇ ਤਹਿਤ ਇਹ ਹੈਗੇ। ਬਾਕੀ ਡਿਟੇਲਸ ਜਿਹੜੀਆਂ ਕੋਈ ਹੈਗੀਆਂ ਇਨ ਰਾਈਟਿੰਗ ਅਸੀਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਸਾਰਿਆਂ ਨੂੰ ਸਰਕੂਲੇਟ ਕਰ ਦੇਵਾਂਗੇ ਐਂਡ ਉਹ ਤੁਸੀਂ ਜਿਹੜਾ ਹੈਗਾ ਕਰ ਸਕਦੇ ਹੋ ਕੁਛ।
ਪਰ ਸਰ, ਪਹਿਲਾਂ ਤਾਂ ਡਿਪਟੀ ਸਾਹਿਬ ਜੀ ਨੇ ਸਾਨੂੰ ਇਹ ਆਖਿਆ ਕਿ ਨਗਰ ਕੌਂਸਲ ਦੇ ਅਧਿਕਾਰਾਂ ਚ ਆਉਂਦਾ ਤੁਹਾਡੇ ਕੋਲ ਵੀ ਇਹਦਾ ਚ ਨਸ਼ਾ ਯੁੱਧ ਨਸ਼ਾ ਵਿਰੁੱਧ ਨਾਲ ਦਾ ਦੇ ਨਾਲ ਕੋਈ।
ਮੈਂ ਹਾਂਜੀ, ਨਹੀਂ, ਇਸ ਤਰ੍ਹਾਂ ਕੁਛ ਨਹੀਂ ਹੈਗਾ। ਅਸੀਂ ਕੋਈ ਇਹਦੇ ਵਿੱਚ ਕੋਈ ਲੜਾਈ ਝਗੜੇ ਵਾਲੀ ਕੋਈ ਗੱਲ ਨਹੀਂ ਹੈਗੀ ਸਾਡੀ ਡਿਪਟੀ ਸਾਹਿਬ ਨਾਲ ਜਾਂ ਸਾਡੇ ਆਪਸ ਦੇ ਵਿੱਚ। ਔਰ ਇਹ ਜੁਆਇੰਟ ਐਕਸ਼ਨ ਕੀਤਾ ਗਿਆ ਹੈਗਾ because property municipality ਵਿੱਚ ਫਾਲ ਕਰਦੀ ਪਈ ਹੈਗੀ ਹੈ ਔਰ ਡਰੱਗ ਪੈਡਲਰਸ ਦੀ ਲਿਸਟ ਵਿੱਚ ਨਾਮ ਹੈ, ਲਿਸਟ ਆਈ ਹੋਈ ਹੈ ਬਕਾਇਦਾ ਸਾਡੇ ਕੋਲ, ਤੁਸੀਂ ਕਿਸੇ ਵੀ ਟਾਈਮ ਸਾਡੇ ਕੋਲ ਲੈ ਸਕਦੇ
ਸਰ, ਇਹ ਪ੍ਰਾਪਰਟੀ ਲਾਲ ਲਕੀਰ ਚ ਹੁੰਦੀ ਹੈ ਕਿ ਨੰਬਰਾਂ ਵਾਲੀ ਹੈ ਜੀ?
ਹੋ। ਮੈਨੂੰ ਪਤਾ ਨਹੀਂ ਜੀ, ਮੈਂ ਤਾਂ ਲਾਸਟ ਵੀਕ 3-4 ਦਿਨ ਹੀ ਪਹਿਲਾਂ ਚਾਰਜ ਲਿਆ ਇੱਥੇ ਤੇ ਆਉਂਦੇ ਸਾਰ ਹੀ ਮੈਨੂੰ ਇਹ ਜ਼ਿੰਮੇਵਾਰੀ ਦੇ ਵਿੱਚ ਇਨਵੋਲਵ ਹੋਣਾ ਪੈ ਗਿਆ।
ਅੱਜ ਮਾਨਯੋਗ ਡੀਸੀ ਸਾਹਿਬ ਵੱਲੋਂ ਈਓ ਡਿਪਾਰਟਮੈਂਟ ਨੂੰ ਪ੍ਰੋਟੈਕਸ਼ਨ ਦੇਣ ਵਾਸਤੇ ਆਰਡਰ ਹੋਏ ਸੀ, ਜਿਹਦੇ ਵਿੱਚ ਇਹ ਜਿਹੜਾ ਵਿਅਕਤੀ ਆ ਕ੍ਰਿਮੀਨਲ ਕਿਸਮ ਦਾ ਵਿਅਕਤੀ ਆ। ਇਹਦੇ ਖਿਲਾਫ ਪਹਿਲਾਂ 4 ਐਨਡੀਪੀਐਸ ਐਕਟ ਦੇ ਮੁਕੱਦਮੇ ਤੇ ਇੱਕ ਦੋ ਜਿਹੜੇ ਆ ਆਰਮਜ਼ ਐਕਟ ਦੇ ਮੁਕੱਦਮੇ ਦਰਜ ਆ, ਜਿਹਦੇ ਸੰਬੰਧ ਵਿੱਚ ਈਓ ਸਾਹਿਬ ਨੂੰ ਪੁਲਿਸ ਪ੍ਰੋਟੈਕਸ਼ਨ ਦੀ ਮੰਗ ਕੀਤੀ ਗਈ ਸੀ। ਅਸੀਂ ਅੱਜ ਪੁਲਿਸ ਪ੍ਰੋਟੈਕਸ਼ਨ ਦੇ ਨਾਲ ਲੈ ਕੇ ਈਓ ਡਿਪਾਰਟਮੈਂਟ ਆਪਣੀ ਕਾਰਵਾਈ ਕਰ ਰਿਹਾ ਜੀ।
ਇਹ ਸਰ ਪਹਿਲਾਂ ਕੁਝ ਟਾਈਮ ਲਈ ਇਹ ਰੋਕਤੀ ਸੀ ਜਾਂ ਕੀ ਗੱਲ ਢਿੱਲੀ ਪੈ ਗਈ ਸੀ ਕਾਰਵਾਈ ਇਹ?
ਉਹਦੇ ਵਿੱਚ ਈਓ ਸਾਹਿਬ ਥੋੜ੍ਹਾ ਜਿਹਾ ਲੇਟ ਆਏ ਆ ਔਰ ਉਹਦੇ ਵਿੱਚ ਜਿਹੜੇ ਪੇਪਰ ਸੀਗਾ ਇਹਨਾਂ ਨੂੰ ਰੀਵੈਰੀਫਾਈ ਚੈੱਕ ਕਰ ਰਹੇ ਸੀ ਵੀ ਕੋਈ ਲਾਅ ਦੇ ਖਿਲਾਫ ਕੋਈ ਕੰਮ ਨਾ ਹੋਵੇ, ਇਸ ਕਰਕੇ ਕੁਛ ਨੇ ਟਾਈਮ ਇਹਨਾਂ ਨੇ ਪੇਪਰ ਚੈੱਕ ਕੀਤੇ ਜੀ।
ਠੀਕ ਹੈ ਸਰ, ਹੁਣ ਇਹ ਪੂਰਾ ਢਾਇਆ ਜਾਊਗਾ, ਢਹਿ ਢੇਰੀ ਕੀਤਾ ਜਾਊਗਾ ਮਕਾਨ?
ਇਹ ਈਓ ਡਿਪਾਰਟਮੈਂਟ ਦਾ ਕੰਮ ਹੈ ਜੀ, ਅਸੀਂ ਤਾਂ ਬਤੌਰ ਪੁਲਿਸ ਪ੍ਰੋਟੈਕਸ਼ਨ ਦੇਣ ਵਾਸਤੇ ਨਾਲ ਆਏ ਹਾਂ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।